ਜੋਤ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਸਫਾਈ ਨਹੀਂ ਹੋਈ।
ਹਾਂਜੀ। ਬਸ ਹੋ ਗਈ ਹੈ ਥੋੜੇ ਰਹਿ ਗਏ।
ਆ ਘੜੀ ਫੜਾਇਓ ਮੇਰੀ। ਭੂਆ ਜੀ ਹੁਣਾਂ ਦਾ ਫੋਨ ਆਇਆ ਸੀਗਾ?
ਹਾਂਜੀ, ਆਇਆ ਸੀ।
ਮੈਨੂੰ ਵੀ ਕਹਿਣ ਦੇ ਫੁੱਫੜ ਜੀ, ਕਹਿਣ ਦੇ ਵੀ ਆਇਓ ਤੁਸੀਂ ਘਰ, ਤੇ ਮੈਂ ਕਹਿੰਦਾ ਵੀ ਅੱਜ ਹੀ ਹੋਈਏ। ਅੱਜ ਹੋਰ ਤੇ ਕੋਈ ਕੰਮ ਹੋਣਾ ਨਹੀਂਗਾ, ਮੀਂਹ ਪੈਣ ਡਿਆ ਬਾਹਰ ਤੇ ਆਪਾਂ ਹੋਣੇ ਆ।
ਚਲੋ ਵੇਖ ਲਓ। ਹਾਂਜੀ। ਚਲੋ ਵੇਖ ਲਓ ਜਿੱਦਾਂ ਵੀ ਠੀਕ ਲੱਗਦਾ।
ਠੀਕ ਆ, ਬਹਿ ਹੁਣ ਤੇਰੇ ਨਾਲ ਮੈਂ ਗੱਲ ਕਰਨੀ ਇੱਕ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਚਾਲ ਪੁੱਤ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ, ਆਪਣੇ ਵਧੀਆ, ਠੀਕ ਠਾਕ ਹੈ।
ਹੋਰ ਕੀ ਬਣ ਡਿਆ ਜੀ?
ਬਸ ਤਿਆਰੀ ਕਰਨ ਡਈ ਸੀ, ਪ੍ਰਾਹੁਣਿਆਂ ਨੇ ਆਉਣਾ ਸੀ ਨਾ ਅੱਜ, ਤਾਂ ਦੱਸਿਆ ਸੀ ਵੀ ਜੋਤ ਨੂੰ ਸੱਦਿਆ ਆ।
ਅੱਛਾ ਅੱਛਾ, ਅੱਜ ਆਉਣਾ ਵਾ?
ਹਾਂ, ਤੇ ਉਹ ਜੋਤ ਤੇ ਫਿਰ ਜੋਬਨ ਨੇ ਆਉਣਾ ਸੀ ਸਾਡੇ ਕੋਲ।
ਅੱਛਾ ਅੱਛਾ।
ਹਾਂ, ਬਸ ਉਹ ਡਈ ਆ ਰਸੋਈ ਤਿਆਰੀ ਕਰਨ।
ਠੀਕ ਆ ਠੀਕ ਆ, ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਸਭ ਵਧੀਆ।
ਉਹ ਸਾਡੇ ਵੀ ਮੀਂਹ ਬੜਾ ਆਉਣ ਡਿਆ ਸੀ ਤੇ ਉਹ ਪਰਲਾ ਅੰਦਰ ਡਿਆ ਚੋਣ, ਤੇ ਉੱਥੇ ਰੱਖ ਕੇ ਆਇਆ ਬਾਲਟੀਆਂ ਬੂਲਟੀਆਂ ਦੋ ਤਿੰਨ।
ਅੱਛਾ ਅੱਛਾ। ਹਾਂ, ਮੀਂਹ ਵਾਹਵਾ ਤੇਜ਼ ਹੀ ਹੋ ਗਿਆ ਹਨਾ।
ਹਾਂਜੀ ਹਾਂਜੀ।
ਤੇ ਉਹ ਨਾ ਆਏ ਸੀ ਤੇ ਫਿਰ ਏਦਾਂ ਗੱਲਾਂ ਬਾਤਾਂ ਹੋਣ ਡੀਆਂ ਸੀ।
ਹਾਂਜੀ।
ਤੇ ਕਹਿਣ ਡਏ ਸੀ ਵੀ ਅਸੀਂ ਜਾਣਾ ਹੈ ਬਾਹਰ ਅਸੀਂ ਦੋਵਾਂ ਜੀਆਂ ਨੇ।
ਅੱਛਾ।
ਮੈਂ ਕਿਹਾ ਖੁਸ਼ੀ ਵਾਲੀ ਗੱਲ ਆ ਹੈਂ। ਤੇ ਕਹਿੰਦੇ ਚੱਲ ਨਾਲੇ ਘੁੰਮ ਫਿਰ ਆਵਾਂਗੇ ਹਨਾ ਭੂਆ ਜੀ।
ਉਹ ਆਹੋ, ਇਹ ਤਾਂ ਹੈ ਹੀ।
ਤੇ
ਚਲੋ ਕੋਈ ਗੱਲ ਨਹੀਂ, ਮਰਜ਼ੀ ਉਹਨਾਂ ਦੀ, ਜਿੱਥੇ ਮਰਜ਼ੀ ਜਾਣ ਹੁਣ।
ਹਾਂ ਹਾਂ।
ਹਾਂਜੀ।
ਮੁੰਡਾ ਬੜਾ ਵਧੀਆ ਸੁਭਾਅ ਦਾ। ਤੇ ਇਹ ਆ ਵੀ ਚੱਲ ਹਾਂ, ਤੇ ਉਹ ਤਾਂ ਆਪਣੇ ਘਰ ਵਧੀਆ ਆ।
ਹਾਂਜੀ ਹਾਂਜੀ।
ਤੇ ਗੱਲ ਸੁਣ ਮੇਰੀ ਪੁੱਤ, ਮੈਂ ਇੱਕ ਗੱਲ ਹੋਰ ਕਰਨੀ ਸੀ ਵੀ ਸੱਦ ਲਈਏ ਫਿਰ ਇੱਥੇ ਵੀ ਕਿਸੇ ਦਿਨ ਹੈਂ।
ਹਾਂਜੀ। ਕੋਈ ਗੱਲ ਨਹੀਂ, ਦੱਸ ਦਿਓ।
ਆਹੋ, ਤੇ ਨਾ ਉਹ ਚੱਲ ਤੂੰ ਵੀ ਜੋਤ ਨੂੰ ਕਰ ਲਈ ਫੋਨ, ਪੁੱਛ ਲਈ ਹੈਂ।
ਕੋਈ ਗੱਲ ਨਹੀਂ, ਉਹ ਤਾਂ ਮੈਂ ਕਰ ਹੀ ਲਊਂਗਾ, ਬਾਕੀ ਤੁਸੀਂ ਸਲਾਹ ਕਰਕੇ ਦੱਸ ਦਿਓ ਜਦੋਂ ਆਉਣਾ ਹੋਊਗਾ।
ਹਾਂ ਹਾਂ, ਠੀਕ। ਤੇ ਪੁੱਤ ਮੈਂ ਇੱਕ ਗੱਲ ਕਹਿੰਦੀ ਹਾਂ, ਬਹੁਤੇ ਜੀ ਨਾ ਨਾ ਲੈ ਕੇ ਆਈਏ, ਦੋਵੇਂ ਜੀ ਇਹ ਆ ਜਾਣਗੇ ਤੇ ਨਾਲੇ ਫੇਰਾ ਪਾ ਜਾਣਗੇ ਤੇ ਨਾਲੇ ਗੱਲ ਸੁਣ, ਲਾਗੋਂ ਅਸੀਂ ਦੋਵੇਂ ਜਾਣੇ ਹੋ ਜਾਂਗੇ, ਨਾਲੇ ਇਹਨਾਂ ਦੇ ਤੇ ਤਾਇਆ ਤਾਈ ਹੋ ਜਾਣਗੇ ਹੈਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਹ ਆਹੋ, ਬਥੇਰੇ ਇੰਨੇ ਜਾਣੇ, ਕੀ ਕਰਨਾ ਮੁੜ ਕੇ।
ਲਾਗੇ। ਹਾਂ ਹਾਂ, ਤੇ ਚੱਲ ਇਹ ਆ ਵੀ ਕੁੜੀ ਨੂੰ ਫੇਰਾ ਪਾ ਜਾਊ, ਮੁੜ ਕੇ ਉਹਨਾਂ ਨੇ ਜਾਣਾ ਆ ਬਾਹਰ ਹੈਂ।
ਤੇ ਤਾਏ ਘਰ ਨਾ ਕਰ ਲਈਏ ਅਸੀਂ?
ਨਹੀਂ ਪੁੱਤ, ਰਹਿਣ ਦੇ ਤੂੰ, ਕੋਈ ਗੱਲ ਨਹੀਂ, ਜਿੱਦਾਂ ਦਾ ਵੀ ਹੈਗਾ ਨਾ ਸਾਡਾ ਘਰ ਬਾਰ ਇੱਥੇ ਕਰ ਲਾਂਗੇ, ਕੋਈ ਗੱਲ ਨਹੀਂ। ਵਧੀਆ ਕਰ ਲੈਣਾ ਅਰੇਂਜ, ਮੈਂ ਸਮਝਾਇਆ ਆ ਉਹਨਾਂ ਨੂੰ ਹੈਂ, ਦੱਸ ਜਾਣਾ ਹੈ ਸਮਝਦਾ।
ਚਲੋ ਤੁਸੀਂ ਫਿਰ ਇੱਦਾਂ ਕਰਿਓ ਨਾ, ਤੁਸੀਂ ਥੋੜ੍ਹਾ ਜਿਹਾ ਅਗੇਤਾ ਆ ਜਿਓ ਮੇਰੇ ਕੋਲ, ਤੇ ਫਿਰ ਮੈਨੂੰ ਦੱਸ ਦੁੱਸ ਦਿਓ ਤੇ ਮੈਂ ਸਮਾਨ ਸਮੂਨ ਵੀ ਤੁਹਾਨੂੰ ਲਿਆ ਦੂੰਗਾ ਤੇ ਨਾਲੇ ਜਿਹੜਾ ਜਿਹੜਾ ਸਮਾਨ ਸੈੱਟ ਕਰਨ ਵਾਲਾ ਉਹ ਕਰ ਲਾਂਗੇ।
ਹਾਂ ਹਾਂ, ਨਹੀਂ ਪਹਿਲੋਂ ਆ ਜਾਂਗੇ। ਹਾਂ, ਨਹੀਂ ਚੱਲ ਘਰ ਦੀ ਤਿਆਰੀ ਤੁਰੀ ਕਰ ਲਾਂਗੇ, ਬਹਿਣ ਖਲੋਣ ਜੋਗਾ ਥਾਂ ਹੋ ਜਾਊਗਾ। ਤੇ ਬਾਕੀ ਪੁੱਤ ਸਮਾਨ ਦਾ ਵੀ ਫਿਕਰ ਕਰ, ਉਹ ਕੋਈ ਗੱਲ ਮੈਂ ਆਪੇ ਲੈ ਆਉਣਾ ਸਾਰਾ ਕੁਝ।
ਹਾਂਜੀ। ਚਲੋ ਠੀਕ ਆ।
ਹਨਾ, ਤੇ ਜਿਹੜੀ ਕੋਈ ਲੋੜ ਹੋਊਗੀ ਤੈਨੂੰ ਦੱਸ ਦੂੰਗੀ ਆ ਕੇ, ਕੋਈ ਗੱਲ।
ਕੋਈ ਗੱਲ ਨਹੀਂ, ਮੈਨੂੰ ਦੱਸ ਦਿਓ ਫੋਨ ਕਰਕੇ ਇੱਕ ਦਿਨ ਅਗੇਤਾ ਤੇ ਫਿਰ ਮੈਂ ਤਾਏ ਹੁਣਾਂ ਨੂੰ ਕਹਿ ਛੱਡੂੰਗਾ।
ਹਾਂ ਹਾਂ, ਠੀਕ, ਉਹਨਾਂ ਨੂੰ ਚੱਲ ਕਹਿ ਲਈ ਹਨਾ, ਫੇਰ ਆਖਣਗੇ ਵੀ ਲਾਗੋਂ ਸਾਨੂੰ ਕਿਹਾ ਨੀ ਸੀਗਾ।
ਹਾਂਜੀ। ਨਹੀਂ, ਕੋਈ ਨਹੀਂ, ਕਹਿ ਛੱਡਾਂਗੇ ਉਹਨਾਂ ਨੂੰ।
ਪਤਾ ਹੀ ਹੈ ਫਿਰ।
ਚਲੋ ਠੀਕ ਆ ਫਿਰ ਹੈਂ।
ਚੱਲ ਠੀਕ ਹੈ ਪੁੱਤ, ਠੀਕ, ਓਕੇ।
ਚੰਗਾ। ਭੂਆ ਜੀ ਕਹਿਣ ਡੇ ਆ ਵੀ ਕਿਸੇ ਦਿਨ ਸੱਦਣਾ ਵਾ। ਉੱਦਾਂ ਇਹ ਵੀ ਤਾਏ ਘਰ ਰੱਖ ਲੈਂਦੇ ਨਾ ਤੇ ਵਧੀਆ ਸੀ, ਉੱਥੇ ਸੋਫੇ ਸਾਫੇ ਵੀ ਹੈਗੇ ਸੀ। ਇੱਥੇ ਤੇ ਆ ਜਾ ਕੇ ਕੁਰਸੀਆਂ ਹੀ ਆ ਨਾ। ਚੱਲ ਕੋਈ ਗੱਲ ਨਹੀਂ, ਜਿੱਦਾਂ ਭੂਆ ਜੀ ਕਹਿਣਗੇ ਨਾ ਉੱਦਾਂ ਹੀ ਕਰ ਲਾਂਗੇ। ਪਰ ਨਾ ਤਾਏ ਹੁਣਾਂ ਨੂੰ ਕਹਿ ਹੀ ਆਉਣਾ, ਭੂਆ ਦਾ ਫੋਨ ਆਇਆ ਸੀ ਤੇ ਕਿਸੇ ਦਿਨ ਉਹਨਾਂ ਨੇ ਆਉਣਾ ਵਾ। ਤੇ ਚੱਲ ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਨਾ ਲੱਗਦਾ ਵਾ ਗੁੱਸੇ ਹੀ ਆ ਮੇਰੇ ਨਾਲ। ਚੱਲ ਵੇਖ ਕੇ ਆਉਣਾ ਵਾ, ਨਾਲੇ ਸਿਰੋਂ ਪੈਰੋਂ ਕੂੰਦੇ ਆ ਕਿ ਨਹੀਂ ਕੂੰਦੇ, ਕੀ ਜਾਂਦੇ ਆ ਭਲਾ ਗਾੜੀ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ ਲਵਲੀ, ਕੀ ਹਾਲ ਚਾਲ ਆ?
ਬਸ ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਬਸ ਠੀਕ ਠਾਕ, ਕਿਰਪਾ ਮਾਲਕ ਦੀ।
ਮੀਂਹ ਬੜਾ ਪੈਣ ਡਿਆ ਬਾਹਰ ਤੇ।
ਬਾਹਰ ਪੁੱਤ ਬੱਦਲ ਹੋਇਆ, ਫਿਰ ਪੈਣਾ ਤਾਂ ਹੈ ਹੀ। ਲਵਲੀ, ਮੀਂਹ ਵਰਤੇ ਚ ਆਇਆ ਵਾਂ, ਕੋਈ ਕੰਮ ਹੀ?
ਉਹਨੇ ਕੰਮ ਤੇ ਕੋਈ ਨਹੀਂ ਸੀ, ਉਦਾਂ ਮੈਂ ਚਲੋ ਹੋ ਕੇ ਆਉਣਾ ਵਾ, ਇਕੱਲਾ ਬੈਠਾ ਸੀ ਉੱਧਰ।
ਅੱਛਾ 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 ਅੱਛਾ।
ਹਾਂ।
ਚੱਲ ਵਧੀਆ ਕੀਤਾ।
ਦਲਜੀਤ ਨੀ ਲੱਭਣ ਡਿਆ, ਗਿਆ ਕਿਤੇ?
ਉਹ ਦਲਜੀਤ ਆਪਣੀ ਮਾਂ ਲਾਗੇ ਡਿਆ ਸੀ ਇੱਥੇ ਗੱਪਾਂ ਛੱਪਾਂ ਮਾਰਨ, ਤੇ ਮੈਂ ਪੇਪਰ 'ਚ ਆ ਗਿਆ, ਮੈਂ ਕਿਹਾ ਚੱਲ ਮੈਂ ਪੜ੍ਹ ਲੈਂਦਾ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਤੇ ਉਹ ਨਾ ਭੂਆ ਜੀ ਦਾ ਆਉਣ ਡਿਆ ਸੀ ਫੋਨ।
ਅੱਛਾ।
ਤੇ ਕਹਿਣ ਡੇ ਸੀ ਵੀ ਕਿਸੇ ਦਿਨ ਆਉਣਾ ਵਾ ਜੋਤ ਉਹਨਾਂ ਨੇ।
ਅੱਛਾ।
ਤੇ ਉਹ ਤੇ ਪਹਿਲਾਂ ਤੇ ਚੱਲੇ ਆ ਘੁੰਮਣ ਫਿਰਨ, ਬਾਹਰ ਚੱਲੇ ਆ ਕਿਤੇ, ਪਤਾ ਨਹੀਂ ਕਿੱਥੇ ਚੱਲੇ ਈ।
ਜੋਤ ਦਾ ਪਾਸਪੋਰਟ ਬਣਿਆ ਸੀ?
ਉਹ ਆਹੋ, ਡੈਡੀ ਹੁਣਾਂ ਬਣਾਇਆ ਸੀ ਪਹਿਲਾਂ ਹੀ।
ਅੱਛਾ ਅੱਛਾ।
ਮੇਰਾ ਵੀ ਬਣਾਇਆ ਸੀ ਤੇ ਜੋਤ ਦਾ ਵੀ ਬਣਾਇਆ ਸੀ।
ਅੱਛਾ ਅੱਛਾ।
ਤੇ ਪਤਾ ਨਹੀਂ ਕਿੱਥੋਂ ਦਾ ਲਾਇਆ ਹੁਣ ਉਹਨਾਂ ਨੇ। ਭੂਆ ਜੀ ਕਹਿਣ ਡੇ ਸੀ ਵੀ ਪਹਿਲਾਂ ਅੱਜ ਸਾਡੇ ਕੋਲ ਆਉਣ ਲੱਗੇ ਆ ਇਹ ਤਿਆਰੀ ਤਿਊਰੀ ਕਰਨ।
ਠੀਕ ਆ।
ਆਹੋ, ਤੇ ਹੁਣ ਆਉਣਗੇ ਕਿਸੇ ਦਿਨ ਫਿਰ ਸਾਡੇ ਕੋਲ ਵੀ, ਤੇ ਇਦਾਂ ਕਰਾਂਗੇ ਫਿਰ ਉੱਧਰ ਵੀ ਰੱਖ ਲਾਂਗੇ ਪ੍ਰੋਗਰਾਮ।
ਓਏ ਆਹੋ ਪੁੱਤ, ਹੁਣ ਪਹਿਲੀ ਵਾਰੀ ਆਉਣਾ ਪ੍ਰਾਹੁਣੇ ਨੇ ਤੇ ਫਿਰ ਤੁਹਾਡੇ ਵੱਲ ਹੀ ਰੱਖਣਾ ਪੈਣਾ ਵਾ।
ਆਹ ਭੂਆ ਜੀ ਕਹਿਣ ਡੇ ਵੀ ਅਸੀਂ ਹੋ ਜਾਂਗੇ ਦੋਵੇਂ ਜੀ। ਤੇ ਦੋਵੇਂ ਜੀ ਉਹ ਤੇ ਚੱਲ ਤੁਹਾਨੂੰ ਕਹਿ ਲਾਂਗੇ ਲਾਗੋਂ।
ਅੱਛਾ। ਉਹ ਚੱਲ ਪੁੱਤ, ਅਸੀਂ ਉੱਥੇ ਕੀ ਕਰਨਾ ਵਾ?
ਨਹੀਂ ਨਹੀਂ, ਤੁਸੀਂ ਤਾਂ ਆਏ ਜੀ ਆਉਣਾ ਵਾ।
ਉਹ ਮੇਰੀ ਗੱਲ ਸੁਣ ਵੀ ਦੋਵੇਂ ਜਣੇ ਉਹਨਾਂ ਨੇ ਹੋ ਜਾਣਾ, ਜੋਤ ਹੋਣਾ ਨੇ ਤੇ ਦੋ ਹੀ ਭੂਆ ਹੋਣੀ ਆ, ਤੇ ਬਾਕੀ ਤੂੰ ਹੈਗਾ, ਅਸੀਂ ਉੱਥੇ ਕੀ ਕਰਨਾ ਵਾ?
ਹਾਂਜੀ। ਨਹੀਂ ਨਹੀਂ, ਤੁਸੀਂ ਆਉਣਾ ਜੇ ਉੱਦਣ, ਮੈਂ ਤਾਂ ਹੀ ਤੁਹਾਨੂੰ ਗੇਤਾ ਕਹਿਣ ਆ ਗਿਆ ਵਾਂ।
ਚੱਲ ਕੋਈ ਨਹੀਂ, ਆ ਜਾਂਗੇ।
ਤੇ ਜਿੱਦਣ ਉਹਨਾਂ ਦਾ ਫੋਨ ਆਊਗਾ ਨਾ, ਮੈਂ ਤੁਹਾਨੂੰ ਦੱਸ ਦੂੰਗਾ ਵੀ ਅਗਲੇ ਦਿਨ ਆਉਣਾ ਉਹਨਾਂ ਨੇ।
ਚੱਲ ਕੋਈ ਨਹੀਂ, ਆ ਜਾਂਗੇ ਫਿਰ।
ਆਹੋ, ਤੇ ਗਏ ਸੀ ਝੋਨੇ ਵੱਲ?
ਉਹ ਮਾਰ ਆਇਆ ਮੈਂ ਫੇਰਾ।
ਹਾਂਜੀ।
ਤੇ ਮੋਟਰ ਮੈਂ ਬੰਦ ਕਰ ਆਇਆ, ਮੈਨੂੰ ਪਤਾ ਸੀ ਬੱਦਲ ਜਿਹਾ ਹੋਇਆ ਤੇ ਪੈ ਜਾਣਾ ਵਾ।
ਉਹ ਆਹੋ, ਚਲੋ ਉੱਦਾਂ ਚੰਗੇ ਆ ਝੋਨੇ, ਮੈਂ ਤੇ ਗਿਆ ਨਹੀਂ, ਮੈਨੂੰ ਹਫ਼ਤਾ 2 ਹਫ਼ਤੇ ਹੋ ਗਏ ਗਏ ਨੂੰ ਉੱਧਰ।
ਨਹੀਂ, ਝੋਨੇ ਵਧੀਆ ਪੁੱਤ, ਠੀਕ ਠਾਕ ਆ।
ਅੱਛਾ ਅੱਛਾ।
ਲਵਲੀ, ਜੋਤ ਹੋਣੀ ਕਿਹੜੇ ਮੁਲਕ ਵਿੱਚ ਚਲੇ ਆ?
ਹਾਂਜੀ। ਉਹ ਤਾਇਆ ਜੀ, ਇਹ ਗੱਲ ਦਾ ਤਾਂ ਨਹੀਂ ਪਤਾ, ਭੂਆ ਨੂੰ ਆਇਆ ਸੀ ਕਿਤੇ ਫੋਨ। ਤੇ ਭੂਆ ਨੇ ਮੈਨੂੰ ਦੱਸਿਆ ਵਾ ਸਵੇਰੇ, ਉਹਦਾ ਜੋਤ ਨਾਲ ਗੱਲ ਹੋਈ ਸੀ, ਪਰ ਉਹਨੇ ਇਹ ਗੱਲ ਦਾ ਨਹੀਂ ਮੈਨੂੰ ਦੱਸਿਆ ਵੀ ਅਸੀਂ ਬਾਹਰ ਚੱਲੇ ਆ।
ਅੱਛਾ। ਪੱਕੇ ਚੱਲੇ ਆ ਕਿ ਜਾਂ ਆ ਜਾਣਾ ਉਹਨਾਂ ਨੇ ਛੇਤੀ?
ਨਹੀਂ ਨਹੀਂ, ਹਫ਼ਤੇ ਕੁ ਵਾਸਤੇ ਜਾਣਗੇ।
ਅੱਛਾ ਅੱਛਾ।
ਭੂਆ ਤੇ ਇਹੋ ਕਹਿਣ ਡਈ ਵੀ ਹਫ਼ਤੇ ਕੁ ਵਾਸਤੇ ਚੱਲੇ ਆ।
ਠੀਕ ਆ ਠੀਕ ਆ।
ਗਾੜੀ ਦਾ ਪਤਾ ਨਹੀਂ, ਜੇ ਉਦਾਂ ਫੋਨ ਕਰਕੇ ਪੁੱਛੂੰਗਾ ਜੋਤ ਨੂੰ।
ਆਹੋ, ਪੁੱਛੀ।
ਆਹੋ।
ਤੇ ਬਾਕੀ ਜਦੋਂ ਆਉਣਗੇ ਨਾ ਉੱਥੋਂ, ਘੁੰਮ ਫਿਰ ਕੇ, ਤੇ ਜਦੋਂ ਸਾਡੇ ਕੋਲ ਆਉਣਾ ਵਾ ਤਾਂ ਮੈਨੂੰ ਦੱਸ ਦੇ, ਫਿਰ ਤਿਆਰੀ ਤੁਰੀ ਕਰ ਛੱਡਾਂਗੇ ਉਹਨਾਂ ਵਾਸਤੇ।
ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਇੱਕ ਦਿਨ ਅਗੇਤਾ ਦੱਸ ਦੂੰਗਾ ਨਾ, ਤਾਂ ਹੀ ਮੈਂ ਹੁਣ ਦੱਸਣ ਆ ਗਿਆ ਵੀ ਚੱਲ ਦੱਸ ਆਵਾਂ ਉਹਨਾਂ ਨੂੰ।
ਆ ਚੱਲ ਚੰਗਾ ਕੀਤਾ ਤੂੰ।
ਹਾਂਜੀ।
ਜਿਹੜਾ ਦੱਸਤਾ ਵਾ।
ਤੇ ਤਾਈ ਜੀ ਹੁਣਾਂ ਨੂੰ ਦੱਸ ਦੋਗੇ ਕਿ ਜਾਂ ਮੈਂ ਦੱਸ ਦਿਆਂ ਜਾਂਦਾ ਜਾਂਦਾ?
ਨਹੀਂ, ਕੋਈ ਨਹੀਂ, ਉਹਨੂੰ ਮੈਂ ਦੱਸ ਦਿੰਦਾ ਵਾ।
ਅੱਛਾ ਅੱਛਾ।
ਸੁੱਤੀ ਆ, ਉਹਨੂੰ ਕਾਹਨੂੰ ਉਠਾਲਣਾ ਹੁਣ।
ਚਲੋ ਮੈਂ ਵੇਖਾਂ ਫਿਰ ਜਾ ਕੇ, ਮੀਂਹ ਪੈਣ ਡਿਆ ਸੀ ਤੇ ਮੈਂ ਵੀ ਉੱਥੇ ਥੱਲੇ ਬਾਲਟੀਆਂ ਬੂਲਟੀਆਂ ਰੱਖ ਕੇ ਆਇਆ ਸੀ, ਚੋਣ ਡਿਆ ਸੀ ਅੰਦਰ।
ਅੱਛਾ ਅੱਛਾ ਅੱਛਾ।
ਆਹੋ, ਤੇ ਮੈਂ ਵੇਖਾਂ ਜਾ ਕੇ ਫਿਰ।
ਚਾਹ ਨਹੀਂ ਪੀਣੀ ਫਿਰ?
ਨਹੀਂ, ਚਾਹ ਨਹੀਂ ਜੇ ਪੀਣੀ।
ਦੱਸ, ਜਦੋਂ ਤੁਸੀਂ ਵਿਆਹ ਕੀਤਾ ਵਾ, ਨਾ ਸਾਨੂੰ ਪੁੱਛਿਆ ਨਾ ਗਿੱਛਿਆ, ਅਸੀਂ ਉਹਨਾਂ ਨੂੰ ਕੀ ਕਹੀਏ ਹੁਣ? ਹੁਣ ਭੂਆ ਨੂੰ ਤੇ ਫੁੱਫੜ ਨੂੰ ਅਗਾੜੀ ਲਾਓ ਤੁਸੀਂ। ਕੁੜੀ ਨੇ ਨਾ ਕਰਮ ਚੰਗੇ ਕੀਤੇ ਸੀ ਜੋਤ ਨੇ, ਜਿਹੜਾ ਇੱਦਾਂ ਦਾ ਘਰ ਮਿਲ ਗਿਆ ਵਾ। ਲਵਲੀ ਐਵੇਂ ਥੋੜ੍ਹਾ ਭੱਜਾ ਫਿਰਦਾ ਸੀ ਵੀ ਉੱਥੇ ਰਿਸ਼ਤਾ ਕਰਨਾ, ਉੱਥੇ ਕਰਨਾ। ਅਸੀਂ ਵੇਖ ਲੈ ਕਿੰਨੇ ਭਾਨੀਆਂ ਭੁਨੀਆਂ ਮਾਰੀਆਂ ਵੀ ਉਹ ਮੁੰਡਾ ਐਉਂ ਆ, ਫਲਾਣ ਆ, ਢੀਂਗ ਵਾ, ਪਰ ਨਾ ਜੀ, ਉਹਨਾਂ ਨੇ ਭੂਆ ਦੇ ਕਹਿਣ 'ਤੇ ਕਰ ਦਿੱਤਾ ਤੇ ਕੁੜੀ ਹੁਣ ਐਸ਼ ਲੈਣ ਡਈ ਆ। ਚੱਲ ਕੋਈ ਗੱਲ ਨਹੀਂ, ਲਵਲੀ ਤੇ ਮੇਰੇ ਹੱਥਾਂ 'ਚ ਹੀ ਆ ਨਾ ਜੀ, ਕਰਦਾ ਇਹਦਾ ਇਲਾਜ।
ਕਿੱਥੋਂ ਆਏ ਜੇ ਤੁਸੀਂ?
ਓਏ ਆਉਣਾ ਰਮਨ ਕੀ ਆ।
ਹਾਂ।
ਲਵਲੀ ਆਇਆ ਸੀ ਮੇਰੇ ਵੱਲ।
ਲਵਲੀ ਆਇਆ? ਹੁਣ ਲਵਲੀ ਕੀ ਆਂਦਾ ਵਾ?
ਕਹਿਣਾ ਕੀ ਆ, ਕਹਿੰਦਾ ਸੀ ਵੀ ਉਹਨਾਂ ਨੇ ਆਉਣਾ ਵਾ ਜੋਤ ਹੁਣਾਂ ਨੇ, ਪ੍ਰਾਹੁਣੇ ਨੇ ਤੇ ਜੋਤ ਨੇ।
ਅੱਛਾ।
ਤੇ ਤਾਇਆ ਜੀ, ਤੁਸੀਂ ਆਪਣੀ ਤਿਆਰੀ ਤੁਰੀ ਰੱਖਿਓ।
ਨਾ ਅਸੀਂ ਕਾਹਦੀ ਤਿਆਰੀ ਰੱਖਣੀ ਆ? ਤਿਆਰੀ ਉਹ ਰੱਖਣ ਕਿ ਜਿਨ੍ਹਾਂ ਦੇ ਘਰ ਆਉਣਾ ਵਾ। ਨਾਲੇ ਮੇਰੀ ਸੁਣੋ ਗੱਲ, ਅੱਜ ਕਿੰਨੇ ਦਿਨ ਤੇ ਵਿਆਹ ਨੂੰ ਹੋ ਗਏ ਆ, ਤੇ ਲੋਕੀ ਤੇ ਦੂਜੇ ਤੀਜੇ ਦਿਨ ਹੀ ਆਣ ਕੇ ਫੇਰਾ ਪਾ ਜਾਂਦੇ ਹੁੰਦੇ ਆ, ਤੇ ਉਹ ਕਿੱਦਾਂ ਦੇ ਆ ਜਿਨ੍ਹਾਂ ਨੇ ਘਲਾਇਆ ਹੀ ਨਹੀਂ ਉਹਨਾਂ ਨੂੰ?
ਉਹ ਰਮਨ, ਘਲਾਉਣਾ ਕੀ ਆ, ਵਿਆਹ ਤੋਂ 2-3 ਦਿਨ ਮਗਰੋਂ ਤੇ ਉਹ ਬਾਹਰ ਚਲ ਗਏ ਕਿਤੇ ਘੁੰਮਣ ਫਿਰਨ।
ਬਾਹਰ ਚਲ ਗਏ ਆ?
ਆਹੋ, ਦੱਸਣ ਡਿਆ ਸੀ ਲਵਲੀ ਵੀ ਕਿਤੇ ਘੁੰਮਣ ਫਿਰਨ ਗਏ ਆ ਉਹ।
ਅੱਛਾ, ਕੁੜੀ ਦੀਆਂ ਫਿਰ ਇੰਨੀਆਂ ਰੈ ਵਾਗਾਂ ਹੋ ਗਈਆਂ ਵਾ। ਉਹ ਤਾਂ ਅੱਗੇ ਹੀ ਇਹ ਕੰਮ ਚਾਹੁੰਦੀ ਸੀ, ਇੱਥੇ ਉਹਨੂੰ ਇਹ ਕੰਮ ਲੱਭਦੇ ਨਹੀਂ ਸੀ। ਵੇਖ ਲਓ, ਭਾਵੇਂ ਉਹ ਲੱਖ ਵਾਰਾਂ ਕਹਿੰਦੇ ਹਾਂ ਬਾਹਰ ਜਾਣਾ ਵਾ, ਪਰ ਇਹ ਤਾਂ ਮਨਾ ਕਰਦੀ ਵੀ ਨਹੀਂ, ਮੈਂ ਨੀ ਗਾ ਜਾਣਾ। ਪਰ ਨਹੀਂ, ਇਹ ਤੇ ਆਂਦੀ ਹੋਣੀ ਆ ਵੀ ਉੱਥੋਂ ਨਿਕਲੀ ਆ ਮੈਂ, ਉੱਥੇ ਤਾਇਆ ਤਾਈ ਡੱਕਦੇ ਸੀ ਮੈਨੂੰ, ਤੇ ਹੁਣ ਮੈਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ। ਮਨ ਮਰਜ਼ੀਆਂ ਕਰਦੀ ਇੱਥੇ ਮੈਂ ਆਣ ਕੇ ਆਪਣੀਆਂ।
ਰਮਨ, ਕੁੜੀ ਨੇ ਕੀ ਕਹਿਣਾ ਵਾ? ਉਹ ਤੇ ਨਵੀਂ ਸਵੀਂ ਨੇ ਥੋੜ੍ਹਾ ਕਹਿਣਾ ਸੀ ਵੀ ਮੈਂ ਘੁੰਮਣ ਜਾਣਾ ਵਾ। ਉਹ ਤੇ ਮੁੰਡਾ ਕਹਿੰਦਾ ਹੋਊਗਾ ਵੀ ਅਸੀਂ ਘੁੰਮਣ ਫਿਰਨ ਜਾਣਾ ਵਾ। ਨਾਲੇ ਰਮਨ, ਬੰਦੇ ਆ ਸੌਖੇ? ਕੋਠੀ ਨਹੀਂ ਤੂੰ ਵੇਖੀ? ਕੋਠੀ ਵੱਲ ਵੇਖ ਵੇਖ ਤੇ ਭੁੱਖ ਲੱਥਦੀ ਆ। ਤੇ ਜੇ ਉਹਨਾਂ ਕੋਲ ਪੈਸੇ ਚਾਰ ਹੈਗੇ ਆ ਤੇ ਕੋਠੀ ਡਬਲ ਸਟੋਰੀ ਪਾ ਕੇ ਬੈਠੇ ਆ। ਕੁੜੀ ਨੇ ਥੋੜ੍ਹਾ ਇਹ ਗੱਲ ਕਹਿਣੀ ਵੀ ਮੈਂ ਨਹੀਂ ਜਾਣਾ। ਉਹ ਤਾਂ ਹੀ ਤੇ ਘੁੰਮਣ ਫਿਰਨ ਗਏ ਆ, ਪੈਸੇ ਚਾਰ ਹੈਗੇ ਆ ਉਹਨਾਂ ਕੋਲ।
ਚੱਲ ਘੁੰਮਣ ਫਿਰਨ ਤੇ ਉਹ ਗਏ ਆ, ਕੁੜੀ ਨੂੰ ਨਾ ਬਾਹਰ ਫਿਰ ਤੁਰ ਕੇ ਤੇ ਸਾਰੀ ਅਕਲ ਆ ਜਾਣੀ ਆ। ਤੇ ਜਿੰਨਾ ਚਿਰ ਨੂੰ ਇਹਨਾਂ ਨੇ ਸਿਆਣੇ ਹੋਣਾ ਨਾ, ਭੈਣ ਭਰਾਵਾਂ ਨੇ ਅਕਲ ਮੱਤ ਆਉਣੀ ਆ, ਓਨਾ ਚਿਰ ਨੂੰ ਜਿਹੜੇ ਕੰਮ ਕਰਨੇ ਉਹ ਕਰ ਲੋ, ਨਹੀਂ ਤੇ ਮੁੜ ਕੇ ਨਹੀਂ ਜੇ ਕੰਮ ਹੋਣੇ, ਨਾ ਸਾਡੇ ਹੱਥ ਵਿੱਚ ਕੁਝ ਆਉਣਾ ਜੇ।
ਤੇ ਜੇ ਤੁਸੀਂ ਕਹੋ ਵੀ ਕੁੜੀ ਨੂੰ ਮੈਂ ਗਾਂਹ ਹੋ ਹੋ ਕੇ ਮਿਲਾਂ, ਉਹ ਕੰਮ ਮੇਰੇ ਵਿੱਚ ਹੈ ਨਹੀਂ ਤੇ ਨਾ ਮੇਰੇ ਕੋਲ ਕੰਮ ਹੁੰਦੇ ਜੇ। ਮੇਰੇ ਕੋਲ ਪਲਾਲ ਨਹੀਂ ਇੰਨੇ ਕੀਤੇ ਜਾਂਦੇ।
ਉਹ ਰਮਨ, ਤੂੰ ਕਿੱਧਰ ਦੀਆਂ ਕਿੱਧਰ ਨੂੰ ਗੱਲਾਂ ਲੈ ਗਈਆਂ। ਤੈਨੂੰ ਤਾਂ ਮੈਂ ਇਹ ਦੱਸਿਆ ਸੀ ਵੀ ਲਵਲੀ ਆਇਆ ਸੀ ਤੇ ਉਹ ਆਹ ਗੱਲ ਕਹਿੰਦਾ ਸੀ, ਤੇ ਚੱਲ ਹੁਣ ਜੇ ਆਊਗੀ ਨਾ ਕੁੜੀ ਤੇ ਗਾਂਹ ਹੋ ਕੇ ਤੇ ਮਿਲਣਾ ਹੀ ਪੈਣਾ ਵਾ।
ਆ ਮਿਲਣਾ ਪੈਣਾ ਗਾਂਹ ਹੋ ਕੇ, ਭੂਆ ਨਹੀਂ ਮਿਲਦੀ ਗਾਂਹ ਹੋ ਹੋ ਕੇ, ਜਿਹੜੀ ਉਦੋਂ ਚਾਦਰ ਬਣੀ ਸੀ। ਨਾਲ ਹੀ ਆ ਜੇ ਹੁਣ ਕਿ ਫੇਰਾ ਪਾਉਣ ਆਉਣਾ ਨਹੀਂ ਉਹਨੇ?
ਓਏ ਆਊਗੀ, ਆਊਗੀ ਕਿਉਂ ਨਾ। ਚੱਲ ਪਹਿਲਾਂ ਇਹ ਦੋਵੇਂ ਜੀ ਤੇ ਆਉਣਗੇ ਹੀ।
ਮੈਨੂੰ ਨਾ ਜ਼ਿਆਦੀਆਂ ਸਲਾਹਾਂ ਦਿਓ, ਮੇਰਾ ਨਹੀਂ ਜੀ ਕਰਦਾ ਉਹਨਾਂ ਦੇ ਮੱਥੇ ਲੱਗਣ ਨੂੰ।
ਉਹ ਚੱਲ ਉਹਨਾਂ ਦੇ ਮੱਥੇ ਨਾ ਲੱਗੀ ਤੇ ਹੁਣ ਕੁੜੀ ਨੇ ਪਹਿਲੀ ਵਾਰੀ ਆਉਣਾ, ਉਹਨਾਂ ਦੇ ਮੱਥੇ ਤੇ ਲੱਗਣਾ ਹੀ ਪੈਣਾ ਕਿ ਨਹੀਂ?
ਲੱਗਣਾ ਪੈਣਾ ਵਾ। ਜਿੱਦਾਂ ਲਵਲੀ ਕਹਿੰਦਾ ਵਾ, ਤੁਸੀਂ ਮਗਰ ਲੱਗ ਜਾਂਦੇ ਜੇ ਵੀ ਉਹ ਠੀਕ ਹੀ ਕਹਿਣ ਡਿਆ ਵਾ। ਉਹ ਵੀ ਬਥੇਰਾ ਵਾ, ਮੀਸਣਾ ਵਾ ਮੀਸਣਾ।
ਰਮਨ, ਜੇ ਕੁੜੀ ਵਿਆਹਤੀ ਆ ਤੇ ਉਹ ਕਿਹੜਾ ਸਭ ਕੁਛ ਨਾਲ ਲੈ ਗਈ ਆ? ਇਸੇ ਕਰਕੇ ਤੇ ਤੈਨੂੰ ਮੈਂ ਸਮਝਾਉਣ ਡਿਆ ਵਾਂ ਵੀ ਰਮਨ, ਕੁੜੀ ਆਊਗੀ ਤੇ ਉਹਨੂੰ ਮਿਲਣੀ ਗਾਂਹ ਹੋ ਕੇ, ਠੀਕ ਆ ਕਿ ਨਹੀਂ? ਤੇ ਬਾਕੀ ਇਹ ਆ, ਜਦੋਂ ਉਹਨੂੰ ਇਹਨਾਂ ਨੂੰ ਹੋਸ਼ ਹਾਸ਼ ਆਉਣੀ ਆ ਨਾ, ਕੁੜੀ ਨੂੰ ਸਮਝ ਆਉਣੀ ਆ ਵੀ ਦੀਨ ਦੁਨੀਆ ਕਿੱਥੇ ਆ, ਤੇ ਉਦੋਂ ਨੂੰ ਅਸੀਂ ਸਾਰਾ ਕੰਮ ਸਾਂਭ ਲੈਣਾ ਵਾ। ਤੇ ਨਾਲੇ ਜਿਹੜੀ ਪੈਲੀ ਆ ਜਿੱਥੇ ਮੋਟਰ ਲੱਗੀ ਆ, ਉਹ ਤੇ ਮੇਰੇ ਕੋਲ ਆ ਹਿੱਸੇ 'ਚ, ਠੀਕ ਆ ਕਿ ਨਹੀਂ?
ਤੇ ਤੁਸੀਂ ਕੀ ਕਹੋਗੇ ਵੀ ਮੈਂ ਪਾਣੀ ਨਹੀਂ ਲਾਉਣ ਦੇਣਾ?
ਅਮਨ, ਤੂੰ ਫਿਕਰ ਨਾ ਕਰ, ਮੈਂ ਕਰਦਾ ਕੋਈ ਹੀਲਾ ਵਸੀਲਾ। ਬਾਕੀ ਮੈਂ ਹੁਣ ਲਵਲੀ ਨੂੰ ਇਹ ਸਮਝਾਉਣਾ ਵਾ ਵੀ ਜੇ ਕੁੜੀ ਆਊਗੀ ਨਾ ਤੇ ਇਹ ਨਹੀਂ ਵੀ ਇੱਦਾਂ ਚਾਹ ਪਾਣੀ ਪਿਆਲਣਾ ਪੈਣਾ ਵਾ, ਖਰਚ ਕਰਨਾ ਪੈਣਾ ਵਾ ਥੋੜ੍ਹਾ ਬਹੁਤਾ।
ਖਰਚ ਤਾਂ ਤੁਹਾਡੇ ਸਿਰ ਤੇ ਉਹਨੇ ਕਰਨਾ ਵਾ, ਇਹ ਨਾ ਹੋਏ ਜੇਬ ਚੋਂ ਪੈਸੇ ਕੱਢ ਕੇ ਫੜਾ ਦੋ ਵੀ ਆ ਲੈ ਫੜ, ਖਰਚ ਕਰਨਾ ਪੈਣਾ ਵਾ।
ਉਹ ਰਮਨ, ਥੋੜ੍ਹੇ ਥੋੜ੍ਹੇ ਕਰਕੇ ਦੇਈ ਜਾਵਾਂਗੇ ਤੇ ਲਿਖੀ ਜਾਂਦੇ ਆ। ਜਿਸ ਤਰ੍ਹਾਂ 1500 ਦਿੱਤਾ ਤੇ ਲਿਖ ਲਿਆ 3000।
ਉਹ ਇੰਨਾ ਵੀ ਸ਼ਦਾਈ ਨਹੀਂ ਗਾ ਹੈਗਾ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ, ਉਹ ਬਥੇਰਾ, ਉਹਨੂੰ ਸਾਰੀ ਸਮਝ ਜੇ।
ਉਹ ਰਮਨ, ਮੰਨ ਲਾ ਜੇ ਅੱਜ ਪੈਸੇ ਦਿੱਤੇ ਤੇ ਸਾਲ ਨੂੰ ਇਹਨੂੰ ਮੈਂ ਹਿਸਾਬ ਕਿਤਾਬ ਦੱਸਣਾ ਤੇ ਉਹਨੂੰ ਚੇਤਾ ਰਹੂਗਾ ਵੀ ਇੰਨੀ ਤਰੀਕ ਨੂੰ ਦਿੱਤੇ ਸੀ ਤਾਏ ਨੇ ਪੈਸੇ।
ਚੱਲ ਕੋਈ ਨਹੀਂ, ਕੋਈ ਨਾ ਕੋਈ ਜੁਗਾੜ ਲਾਓਗੇ ਤੇ ਫੇਰ ਹੀ ਗੱਲ ਬਣਨੀ ਆ। ਏਦਾਂ ਚੁੱਪ ਕੀਤੇ ਨਹੀਂ ਹੱਲ ਨਿਕਲਣਾ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ।
ਕੋਈ ਨਹੀਂ, ਆਉਣਗੇ ਤੇ ਚੱਲ ਜੂੰਗੀ, ਹੋਰ ਕੀ ਕਰਨਾ ਵਾ। ਪੈਸੇ ਵੀ ਦੇਣੇ ਪੈਣੇ ਜੇ 5-500 ਦੋਵਾਂ ਨੂੰ ਫੇਰ।
ਓਏ ਉਹ ਮੱਥਾ ਡੰਮ ਦਾਂਗੇ ਉਹਨਾਂ ਦਾ।
ਆਹੋ, ਚੱਲ ਘਰ ਨਹੀਂ ਸੱਦਣਾ ਆਪਾਂ, ਬਾਅਦ ਚ ਸੱਦ ਲਾਂਗੇ ਕਿਤੇ।
ਉਹ ਪਹਿਲਾਂ ਉਹਨਾਂ ਨੂੰ ਚਾਹ ਕਿੱਥੇ ਪਿਆਲਾਂਗੇ ਬਿਠਾਲ ਕੇ?
ਉਹਨਾਂ ਦੇ ਘਰ ਇੱਕ ਹੋਰ ਕਿੱਥੇ ਪਿਆਲਣੀ ਆ? ਅਸੀਂ ਆਪਣੇ ਘਰ ਲਿਆਉਣਾ ਵਾ? ਜੇ ਆਪਣੇ ਘਰ ਲਿਆਂਦਾ, ਸਾਰਾ ਖਰਚਾ ਸਾਨੂੰ ਕਰਨਾ ਪੈਣਾ ਵਾ, ਆਪਣੇ ਦਿਮਾਗ ਤੋਂ ਕੰਮ ਲਓ।
ਮੰਨ ਲਾ ਕਿਤੇ ਮੀਂਹ ਹਨੇਰੀ ਚ ਆ ਗਏ ਤੇ ਉਹਨਾਂ ਉਹਨਾਂ ਦੇ ਅੰਦਰ ਤਾਂ ਸਾਰੇ ਚੋਂਦੇ ਆ।
ਕੋਈ ਗੱਲ ਨਹੀਂ, ਫਿਰ ਸਾਨੂੰ ਠੇਕਾ ਥੋੜਾ ਵਾ। ਨਹੀਂ ਮੀਂਹ ਨੇਰੀ ਆਉਂਦਾ, ਕੋਈ ਗੱਲ ਨਹੀਂ। ਪਹਿਲਾਂ ਉਹਨਾਂ ਘਰ ਆਉਣਗੇ ਨਾ, ਜਦੋਂ ਅਗਲੇ ਫੇਰੇ ਆਉਣਗੇ ਫੇਰ ਘੜੀ ਪਲ ਸੱਦ ਲਾਂਗੇ, ਚਾਹ ਪਾਣੀ ਪਿਆ ਲਾਂਗੇ ਤੇ ਘਲਾ ਦਾਂਗੇ, 5-500 ਸ਼ਗਨ ਦੇ ਦਾਂਗੇ ਉਹਨਾਂ ਦੋਵਾਂ ਜੀਆਂ ਨੂੰ।
ਚੱਲ ਇਦਾਂ ਹੀ ਕਰ ਲਾ ਫਿਰ।
ਆਹ।
ਅਮਨ, ਹੁਣ ਗੱਲਾਂ ਹੀ ਕਰੀ ਜਾਣੀਆਂ, ਉੱਠ ਕੇ ਰੋਟੀ ਪਾਣੀ ਤੇ ਬਣਾ, ਮੈਨੂੰ ਭੁੱਖ ਲੱਗੀ ਆ।
ਬਣਿਆ ਰੋਟੀ ਪਾਣੀ, ਸਬਜ਼ੀ ਬਣੀ, ਆਟਾ ਗੁੱਝਾ ਵਾ, ਮੈਂ ਫੁਲਕੇ ਲਾਉਣ ਲੱਗੀ ਆ। ਤੇ ਚਲੋ ਮੇਰੇ ਲਾਗੇ ਹੀ ਬਹਿ ਜਾਓ ਤੇ ਮੈਂ ਤੁਹਾਨੂੰ ਫੁਲਕੇ ਲਾ ਦਾਂ, ਤੁਸੀਂ ਖਾ ਲਓ।
ਚੱਲ ਆ ਫਿਰ।
ਬਸ ਸਾਰਾ ਦਿਨ ਨਾ ਫੋਨ ਵਿੱਚ ਹੀ ਵੜਿਆ ਰਿਹਾ ਕਰ, ਚੰਗਾ? ਹੋਰ ਨਾ ਕੋਈ ਗੱਲ ਸੁਣਿਆ ਵੇਖਿਆ ਕਰ।
ਮੰਮੀ, ਕੀ ਕਰਨਾ, ਵਿਹਲੇ ਹੀ ਬਾਹਰ ਮੀਂਹ ਵੇਖਣ ਦੇ।
ਵਿਹਲਾ ਹਾਂ, ਮੈਂ ਕੰਡੇ ਲੂਣ ਡਈ ਆ ਤੇ ਤੂੰ ਭੂਵੇ ਚੜਿਆ ਫੋਨ ਫੜਿਆ ਵਾ।
ਕਿਹੜੀ ਗੱਲੋਂ ਕੰਡੇ ਲੋਹੀ ਜਾਂਦੇ ਤੁਸੀਂ?
ਕੰਡੇ ਕੀ ਲੂਣੇ ਆ? ਜੇ ਉਦੋਂ ਇਹ ਕੰਮ ਨਾ ਨਾ ਕਰਦਾ ਪੈਸਿਆਂ ਵਾਲਾ, ਤੇ ਚੰਗਾ ਭਲਾ ਰਿਸ਼ਤਾ ਹੋਰ ਕਿਤੇ ਹੋ ਜਾਣਾ ਸੀ। ਭੂਆ ਤੇਰੀ ਨੇ ਜਿੱਥੇ ਰਿਸ਼ਤਾ ਕਰਾਇਆ ਨਾ, ਜੋਤ ਘੁੰਮਣ ਚੱਲੀ ਆ ਬਾਹਰ।
ਬਾਹਰ ਚੱਲੀ ਆ?
ਆਹੋ, ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੋਣ ਡਈ ਇਹ ਗੱਲ। ਪਰ ਨਾ ਇਹ ਸਾਰਾ ਹੀ ਕੰਮ ਤੂੰ ਕਰਾਇਆ, ਸਾਰਾ ਤੇਰਾ ਕਸੂਰ ਵਾ।
ਉਹ ਮੰਮੀ, ਵਾਰ ਵਾਰ ਮੇਰੇ ਕਸੂਰ ਕੱਢੀ ਜਾਂਦੇ ਹੋ।
ਤੇ ਹੈ ਹੀ ਤੇਰਾ ਵਾ, ਕਿਹਦਾ ਕੱਢਾਂ ਹੋਰ?
ਤੇ ਉਹਦੇ ਆਪਣੇ ਕਰਮ ਆ, ਚੰਗੇ ਥਾਂ ਰਿਸ਼ਤਾ ਹੋ ਗਿਆ ਉਹਦਾ।
ਆਹੋ, ਹੁਣ ਕਰਮਾਂ ਤੇ ਆ ਜਾ, ਉਹਦੇ ਕਰਮ ਵਾ। ਬੇੜਾ ਤਾਂ ਤੇਰਾ ਗਰਕਿਆ। ਪੈਸੇ ਨਾ ਲਿਓ, ਵਿਆਜ ਬੜਾ ਪੈਣਾ ਵਾ। ਉਦਣ ਪੈਸੇ ਚੁੱਕ ਲੈਂਦੇ, ਕਮਰੇ ਪਾਉਣ ਡੈ ਪੈਣਾ ਸੀ, ਵਿਆਹ ਲਾਉਣਾ ਹੋਣਾ ਹੀ ਨਹੀਂ ਸੀ।
ਉਹ ਵਿਆਹ ਤੇ ਹੋਣਾ ਸੀ ਜਿੱਥੇ ਸੰਜੋਗ ਹੀ ਉਹਦੇ।
ਮੰਮੀ ਮੈਂ ਮੁੰਡੇ ਕੋ ਜਾਣਾ ਵਾਂ, ਮੰਮੀ ਮੈਂ ਇਦਾਂ ਕਰਦਾ ਵਾਂ, ਸਰਿਆ ਤੇਰੇ ਕੋ ਕੱਖ ਨਹੀਂ।
ਉਹ ਮੰਮੀ, ਬੜੇ ਹੀਲੇ ਵਸੀਲੇ ਕੀਤੇ ਆ, ਪਰ ਨਹੀਂ ਗੱਲ ਬਣੀ ਹੁਣ।
ਹੂੰ ਹੂੰ ਸਿਰਫ ਤੈਨੂੰ ਇਹ ਹੀ ਮੰਮੀ ਕੋ ਪੈਸੇ ਲੈ ਜਾ, ਖਾ ਪੀ ਕੇ ਤਾਂ ਗਾਂਹ ਵਾਂ। ਇਹੋ ਕੰਮ ਕਰਦਾ ਰਿਹਾ ਵਾਂ, ਹੋਰ ਨਹੀਂ ਕੋਈ ਵੀ ਕੀਤਾ।
ਉਹ ਮੰਮੀ, ਜਾਂਦਾ ਰਿਹਾ ਮੁੰਡਿਆਂ ਵੱਲ, ਉਹਦੇ ਘਰ ਤੱਕ ਪਹੁੰਚ ਗਏ ਆਪਾਂ।
ਵੇ ਸਿਰੇ ਤੇ ਤੇਰਾ ਕੰਮ ਕੋਈ ਵੀ ਨਾ ਚੜਿਆ।
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵਾ, ਕਿੰਨੀ ਵਾਰੀ ਦੱਸ ਦਿੱਤਾ ਵਾ, ਉਹ ਮੁੰਡੇ 'ਚ ਹੈ ਨਹੀਂ ਕੋਈ ਕਮੀ।
ਕਮੀ ਹੈ ਨਹੀਂ, ਕਮੀ ਹੁੰਦੀ ਜਾਂ ਨਾ ਹੁੰਦੀ, ਕਮੀ ਤਾਂ ਅਸੀਂ ਕੱਢਣੀ ਸੀ ਵੀ ਮੁੰਡਾ ਇਦਾਂ ਵਾ ਜਾਂ ਉਦਾਂ ਵਾ। ਤੂੰ ਤਾਂ ਕੋਈ ਗੱਲ ਹੀ ਨਹੀਂ ਕੀਤੀ ਕਿਸੇ ਦੇ ਨਾਲ।
ਥੋੜੀਆਂ ਕੱਢੀਆਂ ਤੁਸੀਂ। ਮੰਮੀ, ਕਿੰਨਾ ਕੁਝ ਕਿਹਾ ਸੀ ਲਵਲੀ ਨੂੰ, ਭੂਆ ਹੋਣਾਂ ਨੂੰ, ਨਹੀਂ ਨਾ ਰਿਸ਼ਤਾ ਟੁੱਟਿਆ। ਤੁਸੀਂ ਵੀ ਜ਼ੋਰ ਲਾ ਕੇ ਵੇਖ ਹੀ ਲਿਆ ਸੀ।
ਵੇ ਲੋਕੀ ਤੇ ਫੇਰੇ ਹੁੰਦੇ ਹੋਣ ਨਾ, ਉਦੋਂ ਰਿਸ਼ਤਾ ਤੜਵਾ ਦਿੰਦੇ ਆ। ਤੇਰੇ ਕੋਲ ਤੇ ਰਿਸ਼ਤਾ ਹੋਣ ਤੋਂ ਪਹਿਲਾਂ ਨਾ ਤੜਵਾਇਆ ਗਿਆ। ਵੇ ਤੂੰ ਤਾਂ ਨਿਕੰਮਾ ਇੱਕ ਨੰਬਰ ਦਾ।
ਮੰਮੀ, ਰਿਸ਼ਤਾ ਹੀ ਹੋ ਗਿਆ ਨਾ, ਲਵਲੀ ਤੇ ਇੱਥੇ ਹੀ ਹੈ ਨਾ, ਕੁੜੀ ਗਈ ਹੈ ਇਕੱਲੀ, ਪੈਲੀ ਵੀ ਇੱਥੇ ਆ, ਕਰ ਲੋ ਕੀ ਕਰਨਾ ਹੁਣ ਤੁਸੀਂ।
ਲਵਲੀ ਤੇਰੇ ਵਰਗਾ ਬੁੱਧੂ ਨਹੀਂਗਾ, ਲਵਲੀ ਦਾ ਦਿਮਾਗ ਕੰਮ ਕਰਦਾ ਵਾ। ਤੇ ਨਾਲੇ ਹੁਣ ਜਿਹੜਾ ਉਹਨਾਂ ਨੂੰ ਪ੍ਰਾਹੁਣਾ ਮਿਲ ਗਿਆ ਨਾ, ਉਹ ਪੜਿਆ ਲਿਖਿਆ ਮਿਲ ਗਿਆ ਵਾ, ਉਹਨੇ ਸਲਾਹਾਂ ਦੇਣੀਆਂ ਉਹਨਾਂ ਨੂੰ, ਐਦਾਂ ਨਹੀਂ ਐਦਾਂ ਕਰੋ। ਹੁਣ ਤੁਹਾਡੇ ਹੱਥ ਪੱਲੇ ਕੁਛ ਨਹੀਂ ਲੱਗਣਾ, ਹੁਣ ਨਾ ਚੁੱਪ ਕਰਕੇ ਬੈਠਾ ਰਹਿ ਘੁੱਗੂ ਬਣ ਕੇ।
ਉਹ ਮੰਮੀ, ਇੰਨਾ ਵੀ ਨਹੀਂ ਸਿਆਣਾ ਹੈਗਾ ਲਵਲੀ ਜਿੰਨਾ ਤੁਸੀਂ ਕਹੀ ਜਾਂਦੇ।
ਆਹੋ, ਤੂੰ ਸਿਆਣਾ ਵਾ, ਉਹ ਨਹੀਂ ਸਿਆਣਾ।
ਇੱਕ ਵਾਰੀ ਲਿਆ ਕੇ ਨਾ ਉਹਨੂੰ ਇੱਥੇ, ਗੱਲ ਤੇ ਕਰੋ ਉਹਦੇ ਨਾਲ, ਕੀ ਕਹਿੰਦਾ, ਪੈਸੇ ਇੱਥੋਂ ਹੀ ਚੁੱਕਣੇ ਉਹਨੇ ਸਾਰੇ ਨੇ।
ਤੂੰ ਹੀ ਕਰੀ ਜਾ ਗੱਲਾਂ, ਮੈਂ ਨਹੀਂ ਹੁਣ ਕੋਈ ਗੱਲ ਕਰਨੀ, ਮੈਂ ਤਾਂ ਸੜ ਕੇ ਕੋਲਾ ਹੋ ਗਈ ਆ।
ਉਹ ਕੋਈ ਗੱਲ ਨਹੀਂ, ਮੈਂ ਤੇ ਡੈਡੀ ਸਕੀਮ ਲਾਉਣੀ ਆ ਕੋਈ।
ਤੂੰ ਤੇ ਡੈਡੀ ਨੇ ਸਕੀਮ, ਅੱਗੇ ਤਾਂ ਸਕੀਮਾਂ ਤੁਹਾਡੀਆਂ ਸਾਰੀਆਂ ਕਾਮਯਾਬ ਹੋ ਗਈਆਂ, ਹੁਣ ਲਾਉਣ ਵਾਲੀ ਰਹਿ ਗਈ ਆ। ਲਾ ਲਾ ਹੁਣ ਸਕੀਮ ਜਿਹੜੀ ਲਾਉਣੀ ਆ।
ਮੰਮੀ ਦੇ ਨਾਲ ਚੱਤੋ ਪੈਰ ਗਰਮੀ ਹੋਈ ਰਹਿੰਦੀ ਹੈ। ਉਹਦੀ ਪੈਲੀ ਲੈ ਲਓ, ਕਿੱਦਾਂ ਲੈ ਲਈਏ, ਉਹਦਾ ਹੱਕ ਵਾ ਵਿਚਾਰੇ ਦਾ। ਚੱਲ ਕੋਈ ਗੱਲ ਨਹੀਂ, ਡੈਡੀ ਨੂੰ ਕਹਿਣਾ ਕੋਈ ਨਾ ਕੋਈ ਕਰਦੇ ਆ। ਪੈਲੀ ਤੇ ਇੱਥੇ ਹੀ ਆ ਨਾ, ਕੁੜੀ ਗਈ ਏ ਇੱਥੋਂ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਹਾਂ ਵਧੀਆ, ਤੁਸੀਂ ਸੁਣਾਓ? ਪਰਿਵਾਰ ਠੀਕ ਠਾਕ?
ਵਧੀਆ, ਠੀਕ ਹਾਂਜੀ ਵਧੀਆ ਜੀ ਸਾਰੇ।
ਹੋਰ ਜੋਤ ਪੁੱਤ, ਠੀਕ ਠਾਕ ਪਰਿਵਾਰ ਸਭ ਤੇਰਾ?
ਹਾਂਜੀ ਭੂਆ ਜੀ, ਠੀਕ ਠਾਕ ਸਾਰੇ।
ਚਲੋ ਵਧੀਆ।
ਹਾਂਜੀ।
ਹੋਰ ਤੂੰ ਸੁਣਾ ਜੋਬਨ ਪੁੱਤ?
ਹਾਂਜੀ ਵਧੀਆ। ਅਸੀਂ ਤੇ ਕੱਲ ਹੀ ਸੋਚਣ ਦੇ ਹਾਂ ਵੀ ਆਉਣਾ ਵਾ, ਤੇ ਮੁੜ ਕੇ ਤੁਹਾਨੂੰ ਪਤਾ ਇੱਕ ਤੇ ਮੀਂਹ ਨਹੀਂ ਖਹਿੜਾ ਛੱਡਦਾ, ਤੇ
ਅੱਛਾ, ਠੀਕ।
ਹਾਂ, ਮੀਂਹ ਜ਼ਿਆਦਾ।
ਨਾਲੇ ਕੰਮ ਵੀ ਇੱਕ ਦੋ ਇਦਾਂ ਦੇ ਸੀਗੇ ਵੀ ਮੁੜ ਕੇ ਕਰਨੇ ਪੈਣੇ ਸੀਗੇ।
ਠੀਕ ਆ।
ਤੇ ਅਸੀਂ ਸੋਚਿਆ, ਮੈਂ ਕਿਹਾ ਚੱਲ ਫੇਰ ਕੱਲ ਹੋਵਾਂਗੇ।
ਹਾਂਜੀ ਹਾਂਜੀ।
ਹਾਂਜੀ।
ਨਹੀਂ ਚਲੋ ਨਾ, ਬਹੁਤ ਸੋਹਣਾ ਸਾਥ ਹੋ ਗਿਆ, ਬੜਾ ਸੋਹਣਾ ਹਨਾ, ਸਾਰੇ ਕੰਮ ਨਿਬੜ ਗਏ ਵਧੀਆ।
ਹਾਂਜੀ, ਬਿਲਕੁਲ ਬਿਲਕੁਲ।
ਹੈਂ, ਖੁਸ਼ ਆ ਮੇਰੀ ਧੀ ਆਪਣੇ ਘਰ?
ਹਾਂਜੀ। ਹਾਂਜੀ ਭੂਆ ਜੀ।
ਚੱਲ ਆ ਮੇਰਾ ਪੁੱਤ, ਚਾਹ ਬਣਾਈਏ ਤੇ ਜੋ ਬੰਦੇ ਨਾਲ ਤੁਸੀਂ ਕਰੋ ਗੱਲਾਂ ਬਾਤਾਂ।
ਠੀਕ ਆ, ਕੋਈ ਹੋਰ ਸੁਣਾ ਜੋਬਨ ਫਿਰ ਕੰਮ ਕਰਦਾ?
ਹਾਂਜੀ ਵਧੀਆ। ਹਾਂਜੀ, ਕੰਮ ਕਾਰ ਵਧੀਆ, ਠੀਕ ਜੀ।
ਠੀਕ, ਚਲੋ ਵਧੀਆ।
ਮੀਂਹ ਨਹੀਂ ਖਹਿੜਾ ਛੱਡਦਾ, ਕੰਮ ਕੀ ਕਰਨਾ ਵਾ।
ਹਾਂ, ਇਹ ਤੇ ਹੈ।
ਖਾਦਾਂ ਖੂਦਾਂ ਪਾਉਣੀਆਂ ਸੀ ਤੇ ਜੇ ਕੰਮ ਥੋੜਾ ਰੁਕਿਆ ਹੀ ਆ ਤੇ ਹੁਣ ਹਟਦਾ ਵਾ ਤੇ ਫਿਰ ਵੇਖਦੇ ਆ।
ਠੀਕ ਆ।
ਹਾਂਜੀ
ਨਾਲੇ ਭਾਜੀ ਕਹਿਣ ਡੇ ਸੀ ਬਾਹਰ ਵੱਲੋਂ।
ਹਾਂਜੀ, ਬਾਹਰ ਦਾ ਵੇਖਣ ਡੇ ਆ, ਮੇਰਾ ਇਰਾਦਾ ਵੀ ਹੋਈਏ, ਫਿਰ ਆਪਾਂ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਹੀ ਹੋ ਆਉਂਦੇ ਆ, ਹਨਾ, ਘੁੰਮ ਫਿਰ ਕੇ ਥੋੜੇ ਦਿਨ ਦੇ ਫਿਰ ਆ ਜਾਂਗੇ।
ਠੀਕ ਆ। ਚਲੋ, ਉਹ ਵੀ ਨਾ ਲਵਲੀ ਕਹਿੰਦਾ ਸੀਗਾ ਵੀ ਆਇਓ ਜ਼ਰੂਰ।
ਠੀਕ ਆ।
ਤੇ ਨਾਲੇ ਉੱਧਰੋਂ ਹੋਇਓ, ਤੇ ਮੈਂ ਕਹਿੰਦਾ ਵਾਂ ਵੀ ਤੈਨੂੰ ਪਤਾ ਤਾਂ ਹੈਗਾ ਹੀ ਆ ਘਰ ਦੇ ਹਾਲਾਤ ਕਿੱਦਾਂ ਦੇ ਆ।
ਹਾਂਜੀ ਹਾਂਜੀ।
ਤੇ ਤੁਸੀਂ ਆਪਣਾ ਹੀ ਪਰਿਵਾਰ ਜਾਇਓ, ਬਹੁਤੇ ਚੀਜ਼ ਖੜਨ ਦੀ ਲੋੜ ਨਹੀਂ।
ਨਹੀਂ, ਕੋਈ ਗੱਲ ਨਹੀਂ, ਅਸੀਂ ਆਪ ਹੀ ਚੱਲਾਂਗੇ, ਕੋਈ ਗੱਲ ਨਹੀਂ, ਤੁਸੀਂ ਵੀ ਨਾਲ ਚੱਲਿਓ, ਇਕੱਠੇ ਚੱਲਾਂਗੇ ਸਾਰੇ ਜਣੇ।
ਹਾਂ, ਕੋਈ ਨਹੀਂ, ਚੱਲਾਂਗੇ ਅਸੀਂ ਵੀ। ਹੂੰ, ਜਾਵਾਂਗੇ।
ਕੋਈ ਗੱਲ ਨਹੀਂ, ਅਸੀਂ ਬਹੁਤੇ ਨਾ ਨਾ ਕਵਾਂਗੇ, ਅਸੀਂ ਦੋਵੇਂ ਜਣੇ ਹੋ ਜਾਂਗੇ ਤੇ ਮੰਮੀ ਡੈਡੀ ਹੋ ਜਾਣਗੇ ਨਾਲ ਤੇ ਬੜੇ ਆ, ਹਨਾ।
ਹੂੰ ਹੂੰ ਹਾਂ, ਕੋਈ ਗੱਲ ਨਹੀਂ, ਇੱਦਾਂ ਕਰ ਲਿਓ। ਹੋਰ ਬਾਹਰ ਦਾ ਕਿਸ ਤਰ੍ਹਾਂ ਫਿਰ?
ਬਸ ਥੋੜੇ ਦਿਨਾਂ ਤੱਕ ਹੀ ਅਸੀਂ ਚੱਲੇ ਆ।
ਠੀਕ ਆ।
ਹਾਂਜੀ, ਤੇ ਮੇਰਾ ਤਾਂ ਚੱਲ ਇੱਕ ਵਾਰੀ ਘੁੰਮ ਫਿਰ ਆਈਏ, ਮੁੜ ਕੇ ਫਿਰ ਰਿਸ਼ਤੇਦਾਰਾਂ ਸਾਰਿਆਂ ਸੱਦਣ ਡੈ ਪੈਣਾ ਵਾ।
ਬਿਲਕੁਲ ਬਿਲਕੁਲ, ਨਹੀਂ ਫਿਰ ਤੋਂ ਰਹੋ।
ਹਾਂਜੀ ਹਾਂਜੀ।
ਚੱਲ ਇਹ ਆ ਵੀ ਥੋੜ੍ਹਾ ਜਿਹਾ ਨਾ ਇਹਦਾ ਜੋਤ ਦਾ ਖਿਆਲ ਰੱਖ ਤੇ ਉਹਨੂੰ ਕੋਈ ਤੰਗੀ ਨਾ ਆਵੇ, ਠੀਕ ਆ।
ਠੀਕ ਹੈ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਅੱਗੇ ਵੀ ਘਰੋਂ ਵੀ ਤੈਨੂੰ ਪਤਾ ਹੀ ਹੈ ਇੱਦਾਂ ਦੇ ਹਾਲਾਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤਾਂ ਸਗੋਂ ਸਾਰੇ ਹੀ ਇਹੋ ਚੀਜ਼ ਦਾ ਖਿਆਲ ਰੱਖਣੇ ਵੀ ਕਿਸੇ ਗੱਲ ਦਾ ਬੁਰਾ ਨਾ ਲੱਗੇ ਉਹਨੂੰ। ਤੇ ਕੋਈ ਨਹੀਂ, ਉੱਦਾਂ ਜਿਹੜੀ ਚੀਜ਼ ਦਾ ਨਹੀਂ ਪਤਾ ਲੱਗਦਾ ਦੱਸ ਦਿੰਦੇ ਆ, ਉਹਦਾ ਪੁੱਛ ਪਾਛ ਵੀ ਲੈਂਦੇ ਆ ਵੀ ਜੇ ਕਿਸੇ ਚੀਜ਼ ਦੀ ਲੋੜ ਆ ਤੇ।
ਹਾਂ, ਬਿਲਕੁਲ। ਹਾਂ। ਠੀਕ ਆ, ਠੀਕ।
ਕੋਈ ਨਹੀਂ, ਅਸੀਂ ਧਿਆਨ ਰੱਖਾਂਗੇ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿ ਤਾ ਉੱਦਾਂ ਹੀ ਹੋਊਗਾ।
ਠੀਕ।
ਜੋਤ, ਫਿਰ ਪਰਿਵਾਰ ਤੇਰਾ ਸਾਰਾ ਠੀਕ ਠਾਕ ਹੈ ਨਾ, ਵਧੀਆ?
ਹਾਂਜੀ ਭੂਆ ਜੀ, ਸੱਚੀ ਬੜੇ ਹੀ ਵਧੀਆ ਆ ਸਾਰੇ ਜਣੇ, ਇੰਨਾ ਪਿਆਰ ਕਰਦੇ ਆ, ਮੇਰੇ ਅੱਗੇ ਪਿੱਛੇ ਤੁਰੇ ਫਿਰਦੇ ਸਾਰੇ ਜਣੇ।
ਲੈ ਪੁੱਤ, ਮੈਂ ਵੀ ਇਹੋ ਚਾਹੁੰਦੀ ਹਾਂ, ਜਿਹੜੀ ਤੈਨੂੰ ਪਿੱਛੇ ਥੋੜ ਸੀ ਨਾ, ਉਹ ਅੱਗੇ ਦੀ ਪੂਰੀ ਹੋ ਗਈ।
ਹਾਂਜੀ। ਹਾਂਜੀ, ਮੰਮੀ ਡੈਡੀ ਆ ਤੇ ਉਹ ਵੀ ਪੁੱਛਦੇ ਹੀ ਰਹਿੰਦੇ ਆ ਜੇ ਕਿਤੇ ਜਾਣਾ ਹੋਏ, ਕੋਈ ਚੀਜ਼ ਤੇ ਨਹੀਂ ਲਿਆਉਣੀ, ਕੁਛ ਚਾਹੀਦਾ ਤੇ ਨਹੀਂ ਹੈਗਾ।
ਹੂੰ।
ਤੇ ਹੋਰ ਭੂਆ ਜੀ ਕੀ ਹੁੰਦਾ ਵਾ ਘਰਾਂ ਦੇ ਵਿੱਚ, ਅਸੀਂ ਤੇ ਮਾਂ ਪਿਓ ਦੇ ਪੈਰ ਹੱਥੋਂ ਪਹਿਲਾਂ ਹੀ ਸੱਖਣੇ ਆ, ਤੇ ਇਹ ਆ ਵੀ ਉੱਥੇ ਵਧੀਆ ਸਾਰੇ।
ਤੂੰ ਮੇਰੀ ਧੀ ਨਾ ਉਹਨਾਂ ਨੂੰ ਹੁਣ ਮਾਂ ਪਿਓ ਸਮਝ ਆਪਣਾ, ਤੇ ਠੀਕ ਹੈ, ਉਹਨਾਂ ਦੀ ਸੇਵਾ ਕਰਿਆ ਕਰ।
ਹਾਂਜੀ।
ਤੇ ਇਹ ਆ ਵੀ ਤੇਰੇ ਵਾਸਤੇ ਸਭ ਕੁਝ ਪੁੱਤ ਹੈਂ, ਤੇ ਹੁਣ ਇਹੋ ਹੀ ਮਾਂ ਪਿਓ ਦਾ ਮੁੰਡਾ, ਤਾਂ ਤੁਸੀਂ ਦੋਵੇਂ ਜਣੇ ਨਾ ਉਹਨਾਂ ਮਾਂ ਪਿਓ ਦੀ ਪੂਰੀ ਸੇਵਾ ਕਰਿਆ ਕਰੋ ਧਿਆਨ ਨਾਲ, ਠੀਕ ਹੈ।
ਹਾਂਜੀ। ਨਹੀਂ ਨਹੀਂ ਭੂਆ ਜੀ, ਮੈਂ ਨਹੀਂ ਚਾਹੁੰਦੀ ਵੀ ਤੁਹਾਨੂੰ ਕੋਈ ਗੱਲਬਾਤ ਹੋਏ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰ ਲੈਣਾ ਵਾ।
ਮੇਰੀ ਸਿਆਣੀ ਆ ਧੀ, ਤੇ ਮੈਨੂੰ ਇਹ ਆ ਵੀ ਕੋਈ ਲਾਮਾ ਮਿਹਣਾ ਨਾ ਆਵੇ। ਬਾਕੀ ਪੁੱਤ ਪਤਾ ਕੀ ਆ, ਤੈਨੂੰ ਪਤਾ ਹੀ ਆ, ਕਹਿਣ ਨੂੰ ਤੇ ਮੇਰਾ ਜੀਅ ਨਹੀਂ ਕਰਦਾ, ਪਰ ਤੇਰੀ ਤਾਈ ਦਾ ਵੇਖ ਲੈ ਕਿੱਦਾਂ ਦਾ ਸੁਭਾਅ ਆ, ਤੇ ਉਹਦੇ ਤੱਕ ਨਾ ਕੋਈ ਗੱਲ ਪਹੁੰਚੇ।
ਨਹੀਂ ਨਹੀਂ ਭੂਆ ਜੀ, ਗੱਲਾਂ ਕਿਹਦੇ ਘਰ ਨਹੀਂ ਹੁੰਦੀਆਂ, ਸਾਰਿਆਂ ਘਰਾਂ 'ਚ ਹੋ ਜਾਂਦੀਆਂ ਵਾ। ਮੈਂ ਨਹੀਂ ਕੋਈ ਵੀ ਗੱਲ ਉਹਨਾਂ ਨਾਲ ਕਰਦੀ। ਪਹਿਲੀ ਗੱਲ ਹੈ ਤੇ ਇਦਾਂ ਦੀ ਕੋਈ ਨੌਬਤ ਹੀ ਨਹੀਂ ਆਉਣੀ।
ਹੂੰ।
ਜੇ ਹੋ ਵੀ ਜਾਏ ਉੱਨੀ ਇੱਕੀ, ਮੈਂ ਤੁਹਾਡੇ ਨਾਲ ਹੀ ਕਰਿਆ ਕਰੂੰਗੀ। ਉੱਥੇ ਮੈਂ ਕੀ ਦੱਸਣਾ ਵਾ, ਤੁਹਾਨੂੰ ਵੀ ਪਤਾ ਵਾ ਵੀ ਅਸੀਂ ਕਿੰਨੀਆਂ ਗੱਲਾਂ ਉਹਨਾਂ ਨਾਲ ਕਰਦੇ ਰਹੇ ਹਾਂ ਤੇ ਕਿੱਧਰ ਨੂੰ ਲੈ ਕੇ ਜਾਂਦੇ ਰਹੇ ਗੱਲਾਂ ਨੂੰ।
ਉਹ ਹਰ ਗੱਲ ਨੂੰ ਨਾ ਸਿੱਧੀ ਕਰੀਏ ਨਾ ਤੇ ਉਲਟੀ ਲੈ ਜਾਂਦੀ ਆ। ਤੇ ਇੱਦਾਂ ਆ, ਜਿਹੜੀ ਕੋਈ ਗੱਲ ਹੋਵੇ ਨਾ ਪਹਿਲਾਂ ਮੈਨੂੰ ਦੱਸ ਦੇਈਂ, ਠੀਕ ਹੈ। ਅਸੀਂ ਦੋਵੇਂ ਜਣੀਆਂ ਨਾ ਆਪਸ ਵਿੱਚ ਗੱਲਬਾਤ ਕਰ ਲਿਆ ਕਰਾਂਗੇ। ਬਾਕੀ ਮੈਨੂੰ ਉਸ ਪਰਿਵਾਰ 'ਤੇ ਨਾ ਪੂਰਾ ਮਾਣ ਆ, ਕਿਉਂਕਿ ਸਾਡੇ ਨਾਲ ਬੜੇ ਚਿਰ ਦਾ ਮਿਲ ਵਰਤਨ ਇਹਨਾਂ ਦਾ, ਤੇ ਬਹੁਤ ਚੰਗਾ ਪਰਿਵਾਰ ਆ।
ਠੀਕ ਹੈ ਭੂਆ ਜੀ। ਹਾਂਜੀ।
ਤੇ ਤੂੰ ਮੇਰੀ ਧੀ ਨਾ ਸੋਭਾ ਹੀ ਖੱਟਣੀ ਹੈ, ਠੀਕ ਹੈ।
ਕੋਈ ਗੱਲ ਨਹੀਂ। ਹਾਂਜੀ ਭੂਆ ਜੀ।
ਤੇ ਚੱਲ ਮੇਰਾ ਪੁੱਤ ਬਹਿ, ਤੇ ਮੈਂ ਸਭ ਕੁਝ ਬਸ ਬਣਾਇਆ, ਮੈਂ ਲੈ ਕੇ ਆਈ, ਠੀਕ ਹੈ।
ਹਾਂਜੀ ਠੀਕ ਹੈ।